ਲੁਧਿਆਣੇ ਦੇ ਵਿੱਚ ਬੰਦੇ ਬੈਠੇ ਹੀ ਇਦਾਂ ਦੇ ਆ। ਆ ਵੀ ਜਿਹੜੇ ਪੰਜਾਬ ਪੁਲਿਸ ਦੇ ਨੌਜਵਾਨ ਵੀਰ ਭਰਾ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਤੁਹਾਡੇ ਵੀ ਸਿਰਾਂ ਦੇ ਉੱਤੇ ਦਸਤਾਰਾਂ ਸਜਾਈਆਂ ਨੇ ਵੀਰ ਭਰਾਵੋ, ਬੜੇ ਬੜੇ ਤੁਸੀਂ ਅਹੁਦਿਆਂ ਦੇ ਉੱਤੇ ਬੈਠੇ ਹੋ, ਡੀਜੀਪੀ, ਐਸਐਸਪੀ, ਮੁਲਾਜ਼ਮ ਕਿੰਨੇ ਵੀ ਆਪਣੇ ਜੋ ਹੋਣ ਪੰਜਾਬ ਦੇ ਵਿੱਚ, ਜੋ ਤੁਸੀਂ ਕੰਮ ਕੰਮ ਕਰ ਰਹੇ ਹੋ, ਵਿਚਰ ਰਹੇ ਹੋ, ਥੋੜਾ ਬੜਾ ਇਹਨਾਂ ਨੂੰ ਤਾਂ ਨੱਥ ਪਾ ਲਓ। ਸਿੱਖਾਂ ਨੂੰ ਤੁਸੀਂ ਮਾੜਾ ਚੰਗਾ ਟਾਰਗੇਟ ਕਰਦੇ ਹੋ ਵੀਰ ਭਰਾਵੋ, ਆਪਣੇ ਭਰਾਵਾਂ ਨੂੰ ਮਾਰਦੇ ਆ, ਪਰ ਇਹਨਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਪਾਓ ਹਾਂ, ਜਿਹੜੇ ਇੰਨੀ ਭੜਕਾਊ ਭਾਸ਼ਣ ਕਾਂਡੇ, ਇੰਨਾ ਪੰਜਾਬ ਦੇ ਵਿੱਚ ਵਾਇਲੇਸ਼ਨ ਕਾਂਡੇ, ਇਹਨਾਂ ਨੂੰ ਫੜ ਕੇ ਅੰਦਰ ਪਾਓ ਹਾਂ ਯਾਰ। ਮਾੜਾ ਚੰਗਾ ਕਹੀ ਜਾਂਦੇ ਆ, ਕਹੀ ਜਾਂਦੇ ਆ, ਸਿੱਖਾਂ ਨੂੰ ਮਾੜਾ ਚੰਗਾ ਭੰਡੀ ਜਾਂਦੇ ਆ, ਗਾਲਾਂ ਕੱਢੀ ਜਾਂਦੇ ਸਿੱਖਾਂ ਨੂੰ, ਤੇ ਜਦੋਂ ਸਿੱਖਾਂ ਦੇ ਦਾ ਜਾਂਦੇ ਕਿਤੇ ਸਿੱਖਾਂ ਦੀ ਦਾੜ ਥੱਲੇ ਆ ਜਾਂਦੇ ਤੇ ਮੁੜ ਕੇ ਸਾਰੇ ਜਾਣੇ ਇਕੱਠੇ ਹੋ ਕੇ ਉਹਦੇ ਮਗਰ ਰੌਲਾ ਪਾਉਂਦੇ ਆ ਵੀ ਸਾਡੇ ਬੰਦੇ ਨੂੰ ਐਦਾਂ ਕਰਤਾ, ਸਾਡੇ ਬੰਦੇ ਦਾ ਸੋਧਾ ਲਾਤਾ, ਸਾਡੇ ਬੰਦੇ ਦਾ ਆਹ ਕਰਤਾ। ਤੇ ਉਹ ਬੰਦੇ ਨੂੰ ਪਹਿਲਾਂ ਪ੍ਰੇਮ ਦੇ ਨਾਲ ਸਮਝਾਇਆ ਨਹੀਂ ਜਾਂਦਾ ਵੀ ਤੂੰ ਭਰਾ ਭਰਾ ਕਿਹੜੇ ਕੰਮ ਕਰਨ ਡਿਆ ਆ। ਇੱਕ ਪਾਸੇ ਆਪਾਂ ਗਾਲਾਂ ਕੱਢਣੀਆਂ, ਇੱਕ ਪਾਸੇ ਆਪਾਂ ਸਹੂਲਤਾਂ ਲੈਣੀਆਂ, ਇੱਕ ਪਾਸੇ ਆਪਾਂ ਸਿਕਿਉਰਟੀਆਂ ਲੈਣੀਆਂ ਆ, ਇੱਕ ਪਾਸੇ ਆਪਾਂ ਸਿਕਿਉਰਟੀਆਂ ਲੈ ਕੇ ਮਾੜੇ ਚੰਗੇ ਧੰਦੇ ਕਰਨੇ ਆ। ਛੇਵਾਂ ਸੱਤਵਾਂ ਸਾਲ ਹੋ ਗਿਆ ਸਾਨੂੰ ਪ੍ਰਚਾਰ ਕਰਦਿਆਂ ਨੂੰ। ਮੈਂ ਤਾਂ ਖਾਸ ਤੌਰ ਤੇ ਵੀਡੀਓ ਮੇਰੀਆਂ ਸ਼ਿਵ ਸੈਨਾ ਵਾਲਿਆਂ ਦੇ ਉੱਤੇ ਹੀ ਆਉਂਦੀਆਂ ਹੁੰਦੀਆਂ ਏ ਕਿ ਭਰਾਓ ਤੁਸੀਂ ਨਾ ਇਹੋ ਜਿਹੇ ਕੰਮ ਕਰੋ। ਜੇਕਰ ਮੈਂ ਕਿਹਾ ਤੁਸੀਂ ਤੁਹਾਨੂੰ ਜਦੋਂ ਸਿੱਖਾਂ ਨੇ ਇੱਥੇ ਬਿਆਸ ਵਾਲੇ ਪੁਲ ਦੇ ਉੱਤੇ ਬੁਲਾਇਆ ਤੇ ਫਿਰ ਤੁਸੀਂ ਉਦੋਂ ਆਏ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੰਗਤਾਂ ਦੇ ਚਰਨਾਂ 'ਚ ਹਾਜ਼ਰ ਆ ਸਾਧ ਸੰਗਤ ਜੀ। ਜਿਹੜਾ ਕਿ ਤੁਸੀਂ ਸਾਰਿਆਂ ਨੇ ਵੀਡੀਓ ਵੇਖੀ ਆ ਕਿ ਨਿਹੰਗ ਸਿੰਘਾਂ ਦੇ ਵੱਲੋਂ ਇੱਕ ਸ਼ਿਵ ਸੈਨਾ ਦਾ ਆਗੂ ਆ, ਉਹਦੇ ਉੱਤੇ ਕਿਰਪਾਨਾਂ ਵਰਸਾ ਕੇ ਤੇ ਉਹਦਾ ਸੋਧਾ ਲਾਇਆ ਗਿਆ। ਤੇ ਆਪਾਂ ਇਸ ਵਿਸ਼ੇ ਵਿੱਚ ਗੱਲ ਕਰਨੀ ਆ ਤੇ ਵੀਡੀਓ ਦੇ ਵਿੱਚ ਲਾਈਵ 'ਚ ਆ ਜਾਓ ਤੇ ਲਾਈਵ ਨੂੰ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰਕੇ ਵੀਰਾਂ ਭਰਾਵਾਂ ਤੇ ਸੰਗਤ ਤੱਕ ਪਹੁੰਚਾਇਓ। ਆਪਾਂ ਗੱਲ ਅੱਜ ਇਹ ਕਰਨੀ ਆ ਕਿ ਜਿਹੜਾ ਇਹ ਪੰਜਾਬ ਆ ਸਾਰਿਆਂ ਦਾ ਸਾਂਝਾ ਆ, ਤੇ ਇਹ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਸ਼ਾਂਤੀ ਮੰਨੀ ਜਾਂਦੀ ਆ ਤੇ ਸ਼ਾਂਤੀ ਦਾ ਇੱਕ ਸੋਮਾ ਪੰਜਾਬ ਆ। ਇਹ ਸ਼ਾਂਤੀ ਲੋਕ ਭੰਗ ਕਰਨ ਵਾਸਤੇ ਆ ਜਾਂਦੇ ਆ, ਜਿਹੜੇ ਕਿ ਆਪਣੇ ਆਪ ਨੂੰ ਸ਼ਿਵ ਸੈਨਿਕ ਆਗੂ ਦੱਸਦੇ ਆ ਵੀ ਅਸੀਂ ਸ਼ਿਵ ਸੈਨਾ ਦੇ ਆਗੂ ਆ, ਪਰ ਇਹ ਅਸਲੀ ਆਗੂ ਨਹੀਂ ਗੇ, ਅਸਲੀ ਆਗੂ ਹੋਰ ਹੀ ਕਿਤੇ ਬੈਠੇ ਨੇ। ਇਹ ਡੁਪਲੀਕੇਟ ਆਗੂ ਨੇ ਜਿਨ੍ਹਾਂ ਦਾ ਕੰਮ ਆ ਸੋਸ਼ਲ ਮੀਡੀਆ ਉੱਤੇ ਕਦੀ ਕਿਸੇ ਦੇ ਖਿਲਾਫ, ਕਦੀ ਕਿਸੇ ਦੇ ਖਿਲਾਫ ਭਕਾਈ ਮਾਰਨੀ, ਭਕਾਈ ਮਾਰ ਕੇ ਸਿਕਿਉਰਟੀਆਂ ਲੈਣੀਆਂ, ਸਿਕਿਉਰਟੀਆਂ ਲੈ ਕੇ ਤੇ ਮਾੜੇ ਚੰਗੇ ਕੰਮ ਕਰਨੇ ਤੇ ਆਪਣੇ ਆਪ ਨੂੰ ਦੱਸਣਾ ਵੀ ਜਨਤਾ ਦੇ ਵਿੱਚ ਸਾਡੀ ਬੜੀ ਵਾਹ ਵਾਹ ਆ ਤੇ ਸਾਡੇ ਮਗਰ ਅੱਗੇ ਪਿੱਛੇ ਗਨਮੈਨ ਸਿਕਿਉਰਟੀਆਂ ਲੈ ਕੇ ਤੁਰੇ ਫਿਰਦੇ ਆ ਤੇ ਅਸੀਂ ਬੜੇ ਤਗੜੇ ਪ੍ਰਧਾਨ ਆ ਪੰਜਾਬ ਦੇ ਵਿੱਚ, ਅਸੀਂ ਬੜੇ ਤਗੜੇ ਯੋਧੇ ਆ ਤੇ ਅਸੀਂ ਬੜੀ ਪੰਜਾਬ ਨੂੰ ਸਾਡੀ ਬੜੀ ਦੇਣ ਆ। ਇਹ ਸ਼ਿਵ ਸੈਨਾ ਵਾਲੇ ਇਹ ਸੋਚਦੇ ਆ।
ਕਦੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤੇ ਮਾੜਾ ਚੰਗਾ ਬੋਲਦੇ ਆ ਕਿ ਉਹ ਹਿੰਦੂ ਆ, ਇੱਦਾਂ ਆ, ਫਲਾਨ ਢੀਂਗ ਆ। ਸਾਡਾ ਤੇ ਕਹਿਣ ਨੂੰ ਮਾੜਾ ਚੰਗਾ ਜੀ ਨਹੀਂ ਕਰਦਾ ਵੀ ਤੁਹਾਨੂੰ ਕੀ ਦੱਸੀਏ। ਤੇ ਕਦੀ ਸਿੱਖਾਂ ਦੀਆਂ ਮਾਵਾਂ ਭੈਣਾਂ ਧੀਆਂ ਦੇ ਖਿਲਾਫ, ਕਦੀ ਕਿਸੇ ਦੇ ਖਿਲਾਫ ਇਹ ਭਕਾਈ ਮਾਰਦੇ ਆ ਸੋਸ਼ਲ ਮੀਡੀਆ ਦੇ ਉੱਤੇ ਬੈਠ ਕੇ ਤੇ ਸਿਕਿਉਰਟੀਆਂ ਲੈਂਦੇ ਆ। ਤੇ ਮੈਂ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਵੀ ਜੇਕਰ ਤੁਸੀਂ ਕਿਤੇ ਚੰਗੇ ਹੋ ਨਾ, ਤੇ ਜਾਂ ਤੇ ਇਹਨਾਂ ਦੇ ਕੋਲੋਂ ਸਿਕਿਉਰਟੀਆਂ ਵਾਪਸ ਲੈ ਲਓ, ਤੇ ਜਾਂ ਇਹਨਾਂ ਨੂੰ ਕਹੋ ਵੀ ਜਿਹੜੀ ਸਿਕਿਉਰਿਟੀ ਤੁਸੀਂ ਲੈਣੀ ਆ ਉਹਦਾ ਪੰਜਾਬ ਪੁਲਿਸ ਵਾਲੇ ਵੀਰ ਨੂੰ ਖਰਚਾ ਤੁਸੀਂ ਆਪਣੇ ਪੱਲਿਓਂ ਦੇਣਾ, ਫੇਰ ਵੇਖਿਓ ਕੰਨ 'ਚ ਪੈ ਨਹੀਂ ਰੜਕਣਗੇ ਇਹ ਬੰਦੇ। ਹੁਣ ਵੇਖੋ, ਪੰਜਾਬ ਦੇ ਵਿੱਚ ਰਲ ਮਿਲ ਕੇ ਰਹਿਣਾ, ਨੌ ਮਾਸ ਦਾ ਰਿਸ਼ਤਾ, ਭਾਈਚਾਰਕ ਸਾਂਝ ਬਣਾ ਕੇ ਰੱਖਣੀ ਚੰਗੀ ਹੁੰਦੀ ਆ ਕਿ ਜਾਂ ਗਾਲਾਂ ਕੱਢ ਕੇ ਸਿੱਖਾਂ ਨੂੰ ਮਾੜਾ ਚੰਗਾ ਬੋਲ ਕੇ, ਸਿੱਖ ਕਮਿਊਨਿਟੀ ਨੂੰ ਮਾੜਾ ਚੰਗਾ ਬੋਲ ਕੇ ਤੇ ਸਾਂਝ ਤੋੜਨੀ ਚੰਗੀ ਹੁੰਦੀ ਆ? ਇਹ ਤੁਸੀਂ ਆਪ ਸਿਆਣੇ, ਤੁਹਾਨੂੰ ਪਤਾ ਹੀ ਆ। ਪਿਛਲੀ ਵਾਰ ਤਾਂ ਤੁਸੀਂ ਇਹ ਵੀ ਜਾਣਦੇ ਆ ਕਿ ਸੁਧੀਰ ਸੂਰੀ ਜਿਹੜਾ ਆ, ਉਹ ਵੇਖੋ ਕਿੰਨਾ ਮਾੜਾ ਚੰਗਾ ਬੋਲਦਾ ਰਿਹਾ ਆ, ਬਹੁਤ ਮਾੜਾ ਚੰਗਾ ਬੋਲਦਾ ਰਿਹਾ ਸਿੱਖਾਂ ਦੀਆਂ ਮਾਵਾਂ ਭੈਣਾਂ ਧੀਆਂ ਦੇ ਨਾਲ। ਮੈਂ ਇੱਦਾਂ ਸੌਂਦਾ ਰਿਹਾ, ਉਹ ਮੈਂ ਮੇਰਾ ਦੱਸਣ ਨੂੰ ਜੀਅ ਨਹੀਂ ਕਰਦਾ ਕਿਉਂਕਿ ਇਹ ਵੀਡੀਓ ਮੇਰੀ ਭੈਣਾਂ ਨੇ ਵੀ ਦੇਖਣੀ ਆ। ਤੇ ਮੈਂ ਅੱਜ ਇਹ ਕਹਿਣਾ ਚਾਹੁੰਦਾ ਹਾਂ ਕਿ ਪੰਜਾਬ ਦਾ ਮਾਹੌਲ ਆਂਹਦੇ ਆ ਵੀ ਇਹ ਖਰਾਬ, ਸਿੱਖ ਖਰਾਬ ਕਰਦੇ ਆ। ਇਹ ਸਿੱਖ ਪੰਜਾਬ ਦਾ ਮਾਹੌਲ ਨਹੀਂ ਖਰਾਬ ਕਰਦੇ, ਇਹ ਲੋਕ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ, ਜਿਹੜੇ ਸੋਸ਼ਲ ਮੀਡੀਆ ਤੇ ਬਹਿ ਕੇ ਸਿੱਖਾਂ ਦੇ ਖਿਲਾਫ ਪੋਸਟਾਂ ਪਾਉਂਦੇ ਨੇ। ਇੱਕ ਘੁਰਨੀ ਦੇ ਵਿੱਚ ਬਹਿ ਕੇ ਵੀਡੀਓ ਪਾਉਣੀ ਆ, ਘੁਰਨੀ 'ਚ ਬਹਿ ਕੇ ਵੀਡੀਓ ਪਾ ਕੇ ਤੇ ਆਪਣੇ ਆਪ ਨੂੰ ਸ਼ੇਰ ਕਹਾਉਣਾ ਕਿ ਅਸੀਂ ਸ਼ੇਰ ਆ, ਤੇ ਸਿਕਿਉਰਿਟੀ ਲੈ ਕੇ ਬੰਦੇ ਨਾਲ ਨਾਲ ਘੁੰਮਣਾ, ਇੱਕ ਕਿਸੇ ਦੁਕਾਨ ਤੇ ਵੀ ਜਾਣਾ ਤੇ ਬੰਦੇ ਸਿਕਿਉਰਿਟੀ ਵਾਲੇ ਲੈ ਕੇ ਜਾਣਾ, ਤੇ ਜੇਕਰ ਇਹਨਾਂ ਨੇ ਬਾਥਰੂਮ ਦੇ ਵਿੱਚ ਵੀ ਜਾਣਾ ਹੋਵੇ ਤੇ ਉੱਥੇ ਵੀ ਸਿਕਿਉਰਿਟੀ ਦੇ ਬੰਦੇ ਬੂਹੇ ਅਗਾੜੀ ਲੈ ਕੇ ਜਾਣ। ਇਹ ਕੋਈ ਜੀਣਾ ਹੀ ਆ ਤੁਹਾਡਾ? ਆ ਕੋਈ ਜੀਣਾ ਆ? ਕੋਈ ਜ਼ਿੰਦਗੀ ਹੈ ਤੁਹਾਡੀ? ਮੈਂ ਨਾ ਵੀ ਡੌਗ ਦੇ ਨਾਲੋਂ ਵੀ ਮਾੜੀ ਜ਼ਿੰਦਗੀ ਤੁਸੀਂ ਜੀ ਰਹੇ ਆ, ਜਿਹੜਾ ਤੁਹਾਨੂੰ ਇੰਨਾ ਡਰ ਆ। ਤੁਸੀਂ ਸਿੱਖਾਂ ਨੂੰ ਕਹਿੰਦੇ ਆ ਅੱਤਵਾਦੀ ਆ, ਅੱਤਵਾਦੀ ਸਭ ਤੋਂ ਵੱਡੇ ਤੁਸੀਂ ਆ। ਅੱਤਵਾਦੀ ਨੂੰ ਡਰ ਹੁੰਦਾ ਆ ਵੀ ਮੈਨੂੰ ਗੋਲੀ ਨਾ ਕਿ ਇੱਧਰੋਂ ਨਾ ਆ ਜੇ ਕੋਈ, ਇੱਧਰੋਂ ਨਾ ਆ ਜੇ, ਗੋਲੀ ਵੱਜ ਜੇ। ਅੱਤਵਾਦੀ ਨੂੰ ਡਰ ਹੁੰਦਾ। ਜਿਹੜਾ ਨਿਡਰਾ ਬੰਦਾ ਹੁੰਦਾ, ਜਿਹਨੂੰ ਕੋਈ ਡਰ ਨਹੀਂ ਹੁੰਦਾ, ਸਿਰਫ ਇੱਕ ਗੁਰੂ ਗੋਬਿੰਦ ਸਿੰਘ ਦਾ ਡਰ ਹੁੰਦਾ, ਉਹ ਹੁੰਦਾ ਖਾਲਸਾ ਖੁਦ ਖੁਦਾ। ਖਾਲਸਾ ਜਿਹੜਾ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਖੁਦ ਖੁਦਾ ਖੁਦ ਖੁਦ ਪ੍ਰਮਾਤਮਾ ਖਾਲਸਾ, ਜਿਹੜਾ ਐਨ ਬਾਣੀ ਬਾਣੇ ਦਾ ਧਾਰਨੀ ਹੋਵੇ, ਜਿਹੜਾ ਗੁਰਬਾਣੀ ਪੜ੍ਹਦਾ ਹੋਵੇ, ਮੰਨਿਆ ਜਾਵੇ ਵੀ ਖਾਲਸਾ ਆ, ਰਹਿਤ ਮਰਿਆਦਾ ਦਾ ਪੱਕਾ ਹੋਵੇ, ਵਿਖਾਵੇ ਦਾ ਸਿੱਖ ਨਾ ਹੋਵੇ, ਉਹ ਖਾਲਸਾ ਆ ਖੁਦ ਖੁਦਾ। ਤੇ ਕਦੀ ਵੇਖੋ, ਜੇ ਆਂਹਦੇ ਆ ਵੀ ਸਾਨੂੰ ਇਹਨਾਂ ਦੇ ਸਿੱਖਾਂ ਦੇ ਕੋਲੋਂ ਖਤਰਾ ਆ, ਸਾਨੂੰ ਸਿੱਖਾਂ ਦੇ ਕੋਲੋਂ ਬੜਾ ਮਾਹੌਲ ਖਰਾਬ ਕਰਦੇ ਸਿੱਖ, ਤੇ ਜਿਹੜਾ ਬੰਦਾ ਸੋਸ਼ਲ ਮੀਡੀਆ ਤੇ ਮਾੜਾ ਚੰਗਾ ਬੋਲਦਾ ਸਿੱਖ ਉਹਦੇ ਨਾਲ ਹੀ ਲੋਹਾ ਲੈਂਦੇ ਫਿਰ। ਹੁਣ ਜੇ ਗੱਲ ਕੀਤੀ ਜਾਵੇ, ਅੱਜ ਸੁਧੀਰ ਸੂਰੀ ਦੇ ਜਿਹੜਾ ਪਰਿਵਾਰ ਹੈ ਉਹ ਵੀ ਸਹੀ ਸਲਾਮਤ ਫਿਰ ਰਿਹਾ ਆ, ਉਹਨੂੰ ਵੀ ਕੋਈ ਮਾੜਾ ਚੰਗਾ ਨਹੀਂ ਕਹਿ ਰਿਹਾ। ਹੁਣ ਜੇ ਕੋਈ ਹੋ ਹੋਰ ਦੀ ਗੱਲ ਕਰ ਲਓ, ਉਹ ਵੀ ਸਹੀ ਸਲਾਮਤ ਪਰਿਵਾਰ ਉਹਨਾਂ ਦੇ ਫਿਰ ਰਹੇ, ਉਹਨਾਂ ਨੂੰ ਮਾੜਾ ਚੰਗਾ ਨਹੀਂ ਕੋਈ ਕਹਿ ਰਿਹਾ, ਕਿਉਂਕਿ ਜੋ ਕਰੇਗਾ ਸੋ ਭਰੇਗਾ। ਨਾਲੇ ਯਾਰ ਇਹ ਗੱਲ ਆ ਵੀ ਸਿੱਖਾਂ ਦਾ ਕੋਈ ਇਹਨਾਂ ਦੇ ਨਾਲ ਕੋਈ ਵੱਟ ਬੰਨੇ ਦਾ ਥੋੜ੍ਹੀ ਕੋਈ ਹੈਗਾ ਵੀ ਵੱਟ ਬੰਨੇ ਨਾਲ ਕੋਈ ਝਗੜਾ ਕਿਸੇ ਦੇ ਨਾਲ। ਇਹ ਤਾਂ ਸਿੱਖਾਂ ਨੂੰ ਮਾੜਾ ਚੰਗਾ ਬੋਲਦੇ ਆ, ਸਿੱਖਾਂ ਦੇ ਖਿਲਾਫ ਮਾੜੀ ਚੰਗੀ ਸ਼ਬਦਾਵਲੀ ਬੋਲਦੇ ਆ, ਇਸ ਕਰਕੇ ਸਿੱਖਾਂ ਨੂੰ ਗੁੱਸਾ ਆਇਆ ਇਹਨਾਂ ਦੇ ਉੱਤੇ। ਹੁਣ ਵੇਖੋ, ਉੱਦਣ ਹੱਥ ਵੀ ਜੋੜਦਾ ਅਗਾੜੀ ਦਿਖਦਾ ਏ ਸਾਨੂੰ। ਅਸੀਂ ਮੰਨਦੇ ਆ ਵੀ ਖਾਲਸਾ ਕਿਸੇ ਨਿਹੱਥੇ ਉੱਤੇ ਵਾਰ ਨਹੀਂ ਕਰਦਾ, ਕੋਈ ਗੱਲ ਨਹੀਂ ਕਰਦਾ, ਮਾੜਾ ਚੰਗਾ ਨਹੀਂ ਕਿਸੇ ਨੂੰ ਖਾਲਸਾ ਆਂਹਦਾ। ਖਾਲਸਾ ਸਗੋਂ ਗਰੀਬ ਗੁਰਬੇ ਦੀ ਰੱਖਿਆ ਵਾਸਤੇ ਗੁਰੂ ਸਾਹਿਬ ਨੇ ਖਾਲਸੇ ਨੂੰ ਬਣਾਇਆ ਆ, ਜਿਹੜਾ ਖਾਲਸਾ ਖੁਦ ਖੁਦਾ ਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸੇ ਨੂੰ ਪ੍ਰਗਟ ਕੀਤਾ ਆ ਕਿਸੇ ਗਰੀਬ ਗੁਰਬੇ ਦੀ ਰੱਖਿਆ ਵਾਸਤੇ। ਪਰ ਇਹ ਥੋੜ੍ਹੀ ਗੱਲ ਆ ਵੀ ਜਿਹੜੇ ਖਾਲਸੇ ਸੂਰਮੇ ਯੋਧੇ ਸਿੰਘ ਸੂਰਮੇ ਜਿਹੜੇ ਪੰਜਾਬ ਦੇ ਵਿੱਚ ਵਿਚਰ ਰਹੇ ਨੇ ਸਿੰਘ ਸੂਰਮੇ, ਤੇ ਉਹਨਾਂ ਦੇ ਧਰਮ ਦੇ ਖਿਲਾਫ ਬੋਲੋ, ਉਹਨਾਂ ਦੇ ਸੰਤਾਂ ਮਹਾਂਪੁਰਸ਼ਾਂ ਦੇ ਖਿਲਾਫ ਬੋਲੋ। ਜਿੱਥੇ ਕਿਤੇ ਸਿੱਖਾਂ ਦੀ ਕੋਈ ਚੜ੍ਹਦੀ ਕਲਾ ਵਾਲੀ ਕੋਈ ਗੱਲਬਾਤ ਹੁੰਦੀ, ਉੱਥੇ ਹੀ ਇਹ ਆਪਣਾ ਮੋਬਾਇਲ ਕੱਢ ਕੇ ਤੇ ਬਸ ਬੋਲਣ ਡੈ ਪੈਂਦੇ ਖਿਲਾਫ। ਤੇ ਜਾਂ ਫਿਰ ਕੁਝ ਕੁ ਪੱਤਰਕਾਰ ਜਿਹੜੇ ਵਿਕਾਊ ਮੀਡੀਆ ਆ, ਉਹ ਜਾ ਕੇ ਇਹਨਾਂ ਦੇ ਮੂੰਹ ਵਿੱਚ ਮੈਕ ਜਾ ਕੇ ਠੂਸਦੇ ਆ ਵੀ ਬੋਲੋ ਬੋਲੋ ਤੁਸੀਂ ਸਿੱਖਾਂ ਦੇ ਖਿਲਾਫ ਬੋਲੋ, ਬੋਲੋ ਸਿੱਖਾਂ ਦੇ ਖਿਲਾਫ, ਸਾਨੂੰ ਵਿਊ ਚਾਹੀਦੇ ਆ। ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਪੰਜਾਬ ਦੇ ਵਿੱਚ ਤੁਸੀਂ ਇਹੋ ਜਿਹੇ ਕੰਮ ਕਰਨ ਡਏ ਆ, ਬਹੁਤ ਮਾੜੇ ਕਰਨ ਡਏ ਆ। ਇਹ ਤੁਸੀਂ ਜਿੱਦਾਂ ਦਾ ਬੀਜ ਬੀਜਣ ਡਏ ਆ, ਉੱਦਾਂ ਦਾ ਤੁਸੀਂ ਵੱਢਣਾ ਆ, ਉੱਦਾਂ ਦਾ ਫਲ ਖਾਣਾ ਆ। ਮਾੜਾ ਬੀਜੋਗੇ ਤੇ ਮਾੜੇ ਦਾ ਮਾੜਾ ਹੀ ਤੁਹਾਨੂੰ ਫਲ ਮਿਲੂਗਾ। ਅਸੀਂ ਤੇ ਇਹੋ ਕਹਿੰਦੇ ਆ ਵੀ ਭਾਈਚਾਰਕ ਸਾਂਝ ਆਪਸ ਵਿੱਚ ਇੱਦਾਂ ਬਣਾ ਕੇ ਰੱਖੋ ਭਾਈ। ਆਪਾਂ ਇੰਡੀਆ ਪੰਜਾਬ ਸਾਰਾ ਸਾਡਾ ਸਾਰਾ ਇਕੱਠਿਆਂ ਦਾ ਕੱਲ ਇਕੱਠਿਆਂ ਦਾ ਹੀ ਸਾਂਝਾ ਆ। ਇੱਕ ਇਹ ਇਕੱਲੇ ਦਾ ਪੰਜਾਬ ਨਹੀਂ ਗਾ ਤੇ ਨਾ ਕੋਈ ਇਕੱਲਾ ਕੋਈ ਰਾਜ ਹੀ ਕਰ ਸਕਦਾ ਆ। ਇਹ ਜਨਤਾ ਜਿਹੜੀ ਆ, ਵਿੱਚ ਸੰਗਤ ਹਰ ਪ੍ਰਭ ਵਸੇ, ਇਹ ਸੰਗਤ ਦੇ ਵਿੱਚ ਪ੍ਰਮਾਤਮਾ ਜਿਹੜਾ ਪ੍ਰਮਾਤਮਾ ਗੁਰੂ ਸਾਹਿਬ ਆ, ਆਪ ਹੀ ਵਸਣ ਡਏ ਆ। ਜਦੋਂ ਆਪਾਂ ਕਿਸੇ ਨੂੰ ਮਾੜਾ ਕਹੀ ਜਾਣਾ, ਕਹੀ ਜਾਣਾ, ਕਹੀ ਜਾਣਾ, ਤਾਂ ਫਿਰ ਬੰਦਾ ਯਾਰ ਕਰੇ ਕੀ ਅੱਕ ਕੇ। ਅਸੀਂ ਇਹ ਨਹੀਂ ਆਂਹਦੇ ਵੀ ਪੰਜਾਬ ਦੇ ਵਿੱਚ ਵਾਇਲੇਸ਼ਨ ਕੀਤੀ ਜਾਵੇ, ਪੰਜਾਬ ਦੇ ਵਿੱਚ ਕਿਸੇ ਦੇ ਨਾਲ ਲੋਹਾ ਲਿਆ ਜਾਵੇ, ਮਾਰਾ ਮਾਰਿਆ ਜਾਵੇ, ਕੁੱਟਿਆ ਜਾਵੇ। ਉਹ ਤਾਂ ਤੁਸੀਂ ਆਂਹਦੇ ਆ ਵੀ ਅਸੀਂ ਹਿੰਦੂ ਕਮਿਊਨਿਟੀ ਤੋਂ ਬਿਲੋਂਗ ਕਰਦੇ ਆ। ਮੈਂ ਉਹਨਾਂ ਕਹਿਣਾ ਚਾਹੁੰਦਾ ਵੀ ਤੁਹਾਨੂੰ ਵੀ ਜਿਹੜੇ ਸਨਾਤਨ ਧਰਮ ਦੇ ਵੀਰ ਨੇ, ਉਹਨਾਂ ਦੇ ਨਾਲ ਸਾਡੀਆਂ ਭਾਈਚਾਰਕ ਸਾਂਝਾਂ ਬੜੀਆਂ ਵਧੀਆ ਵਧੀਆ ਸਾਂਝਾਂ ਆ। ਦੁਕਾਨਾਂ ਤੇ ਸਾਡੇ ਸਿੱਖ ਜਾਂਦੇ ਨੇ, ਸਮਾਨ ਖਰੀਦਦੇ ਨੇ ਹਿੰਦੂਆਂ ਦੀ ਦੁਕਾਨ ਤੋਂ, ਹਿੰਦੂ ਸਿੱਖਾਂ ਦੇ ਕੋਲ ਆਉਂਦੇ ਨੇ, ਬੜੀ ਸੋਹਣੀ ਭਾਈਚਾਰਕ ਸਾਂਝ ਨਿਭ ਰਹੀ ਆ। ਕਿਉਂ ਯਾਰ ਤੁਸੀਂ ਦੋ ਚਾਰ ਬੰਦੇ ਲੰਗੌੜ 'ਚ ਜਿਹੜੇ ਲੁਧਿਆਣਾ, ਯਾਰ ਕੀ ਗੱਲ ਲੁਧਿਆਣੇ ਨੂੰ ਕੀ ਯਾਰ ਮੈਂ ਨਾ ਵੀ ਗੱਲ ਹੋਈ ਲੁਧਿਆਣੇ ਦੇ ਵਿੱਚ ਬੰਦੇ ਬੈਠੇ ਹੀ ਇੱਦਾਂ ਦੇ ਆ।
ਇੱਕ ਪਾਸੇ ਆਪਾਂ ਗਾਲਾਂ ਕੱਢਣੀਆਂ, ਇੱਕ ਪਾਸੇ ਆਪਾਂ ਸਹੂਲਤਾਂ ਲੈਣੀਆਂ, ਇੱਕ ਪਾਸੇ ਆਪਾਂ ਸਿਕਿਉਰਟੀਆਂ ਲੈਣੀਆਂ ਆ, ਇੱਕ ਪਾਸੇ ਆਪਾਂ ਸਿਕਿਉਰਟੀਆਂ ਲੈ ਕੇ ਮਾੜੇ ਚੰਗੇ ਧੰਦੇ ਕਰਨੇ ਆ। ਆਪਾਂ ਇਹ ਗੱਲ ਦੇ ਹਾਮੀ ਨਹੀਂ ਕਿ ਪੰਜਾਬ ਦੇ ਵਿੱਚ ਕੋਈ ਵਾਇਲੇਸ਼ਨ ਹੋਵੇ, ਪੰਜਾਬ ਦੇ ਵਿੱਚ ਕੋਈ ਹਿੰਦੂ ਸਿੱਖਾਂ ਨੂੰ ਮਾਰੇ ਤਾਂ ਸਿੱਖ ਹਿੰਦੂ ਨੂੰ ਮਾਰੇ, ਤੇ ਜਿਹਦੇ ਨਾਲ ਸਾਡੇ ਪੰਜਾਬ ਦੇ ਵਿੱਚ ਇੰਡੀਆ ਦਾ ਸਾਡਾ ਮਾਹੌਲ ਮਾੜਾ ਕ੍ਰੀਏਟ ਹੋਵੇ, ਸਾਡੇ ਪੰਜਾਬ ਦਾ ਮਾਹੌਲ ਖਰਾਬ ਹੋਵੇ। ਅਸੀਂ ਇਹ ਨਹੀਂ ਚਾਹੁੰਦੇ। ਅਸੀਂ ਆਨੇ ਵੀ ਭਰਾਓ ਰਲ ਮਿਲ ਕੇ ਰਹੋ। ਅੱਜ ਛੇਵਾਂ ਸੱਤਵਾਂ ਸਾਲ ਹੋ ਗਿਆ ਸਾਨੂੰ ਪ੍ਰਚਾਰ ਕਰਦਿਆਂ ਨੂੰ। ਮੈਂ ਤਾਂ ਖਾਸ ਤੌਰ ਤੇ ਵੀਡੀਓ ਮੇਰੀਆਂ ਸ਼ਿਵ ਸੈਨਾ ਵਾਲਿਆਂ ਦੇ ਉੱਤੇ ਹੀ ਆਉਂਦੀਆਂ ਹੁੰਦੀਆਂ ਏ ਕਿ ਭਰਾਓ ਤੁਸੀਂ ਨਾ ਇਹੋ ਜਿਹੇ ਕੰਮ ਕਰੋ। ਜੇਕਰ ਮੈਂ ਕਿਹਾ ਤੁਸੀਂ ਤੁਹਾਨੂੰ ਜਦੋਂ ਸਿੱਖਾਂ ਨੇ ਇੱਥੇ ਬਿਆਸ ਵਾਲੇ ਪੁਲ ਦੇ ਉੱਤੇ ਬੁਲਾਇਆ ਤੇ ਫਿਰ ਤੁਸੀਂ ਉਦੋਂ ਆਏ ਨਹੀਂ, ਫਿਰ ਤੁਸੀਂ ਉਦੋਂ ਆ ਜਾਣੇ ਸੀ। ਵੀਰ ਜੀ ਕਹਿ ਰਹੇ ਆ, ਜਸਬੀਰ ਸਿੰਘ ਮਾਨ ਲਿਖਦੇ ਆ ਵੀ ਇਹ ਪੰਜ ਛੇ ਕੁੱਤੇ ਐਨ ਐਸ ਏ ਲਾ ਕੇ ਅੰਦਰ ਕਰੋ, ਆਪੇ ਸੁਧਰ ਜਾਣਗੇ। ਸਹੀ ਆ ਗੱਲ। ਜਿੰਨੇ ਵੀ ਮੈਂ ਮੈਂ ਪੰਜਾਬ ਦੇ ਭਗਵੰਤ ਮਾਨ ਨੂੰ, ਸੀ ਐਮ ਨੂੰ ਕਹਿਣਾ ਚਾਹੁੰਦਾ ਵੀ ਸੀ ਐਮ ਜੀ, ਤੁਹਾਨੂੰ ਹੀ ਵੋਟਾਂ ਪਾ ਕੇ ਸਾਰਿਆਂ ਨੇ ਬਣਾਇਆ ਤੇ ਪੰਜਾਬ ਦਾ ਮਾਹੌਲ ਖਰਾਬ ਕਰਨ ਡੇ। ਜੇ ਕਿਤੇ ਦਸ ਦਿਨ ਦੀ ਡਿਊਟੀ ਕਿਤੇ ਲਾਈ ਹੋਵੇ ਨਾ ਸੇਵਾ ਕੇ ਸਿੰਘ ਦੀ ਤੁਹਾਡੀ ਵਾਲੀ ਕੁਰਸੀ ਉੱਤੇ, ਤੇ ਸਭ ਤੋਂ ਪਹਿਲਾਂ ਇਕੱਠੇ ਕਰਕੇ ਨਾ ਐਨ ਗ੍ਰੇਡਰ ਦੇ ਨਾਲ ਗ੍ਰੇਡਰ ਫੇਰ ਕੇ ਇਕੱਠੇ ਕਰਕੇ ਪਾ ਕੇ ਬੋਰੇ 'ਚ ਸਾਰੇ ਇੱਕੇ ਥਾਂ ਤੇ ਜੇਲ੍ਹ 'ਚ ਸੁੱਟੇ ਹੋਣ, ਐਨ ਐਸ ਏ ਲਾਈ ਹੋਵੇ ਤੇ ਪੰਜਾਬ ਦਾ ਮਾਹੌਲ ਕਦੀ ਵੀ ਖਰਾਬ ਨਹੀਂ ਹੋ ਸਕਦਾ। ਨਾਲੇ ਯਾਰ ਇਹਨਾਂ ਦਾ ਕੋਈ ਸਿੱਖਾਂ ਦੇ ਨਾਲ ਕੋਈ ਵੱਟ ਬੰਨੇ ਦਾ ਥੋੜ੍ਹੀ ਹਿਸਾਬ ਆ। ਆਏ ਦਿਨ ਹੀ ਸਿੱਖਾਂ ਦੇ ਖਿਲਾਫ ਬੋਲਦੇ ਰਹਿੰਦੇ ਆ, ਆਏ ਦਿਨ ਹੀ ਸਿੱਖਾਂ ਦੇ ਖਿਲਾਫ ਬੋਲਦੇ ਰਹਿੰਦੇ ਆ। ਜਦੋਂ ਕੋਈ ਇਹਨਾਂ ਦਾ ਫਿਰ ਕੋਈ ਸੋਧਾ ਲਾਉਂਦਾ, ਕੋਈ ਹੱਥ ਹੌਲਾ ਕਰ ਦਿੰਦਾ, ਉਹਨੂੰ ਕਹਿ ਦਿੰਦੇ ਆ ਵੀ ਗੁੰਡੇ ਆ ਜੀ ਇਹ, ਇਹ ਨਿਹੰਗ ਸਿੰਘਾਂ ਦੇ ਬਾਣੇ 'ਚ ਗੁੰਡੇ ਆਏ ਆ ਜੀ, ਇਹ ਅੱਤਵਾਦੀ ਆ ਜੀ, ਇਹ ਡਾਕੂ ਆ ਜੀ, ਚੋਰ ਆ ਜੀ। ਇਹ ਚੋਰ ਨਹੀਂ ਗੇ, ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਫੌਜ ਆ, ਜਿਨ੍ਹਾਂ ਦੀ ਕੋਈ ਜੀ ਜ਼ਮੀਰ ਜਾਗ ਗਈ ਆ ਤੇ ਉਹ ਜ਼ਮੀਰ ਜਾਗ ਜਗਾ ਕੇ ਉਹਨਾਂ ਨੇ ਇਹ ਉਹਨਾਂ ਨੂੰ ਹੱਥ ਚੁੱਕਣਾ ਪਿਆ, ਇਹ ਹੱਥ ਕਰਨਾ ਪਿਆ, ਮਾਲਾ ਤੋਂ ਹੱਥ ਛੱਡ ਕੇ ਤਰਵ ਕਿਰਪਾਨ ਦੇ ਮੁੱਠੇ ਤੇ ਲਿਆਂਦਾ ਉਹਨਾਂ ਨੇ। ਤਾਂ ਮੈਂ ਅਜੇ ਵੀ ਤੁਹਾਨੂੰ ਕਹਿਣਾ ਕਿ ਭਰਾਵੋ ਨਾ ਇਹੋ ਜਿਹੇ ਕੰਮ ਕਰਿਆ ਕਰੋ ਤੇ ਨਾ ਵੱਧ ਘੱਟ ਬੋਲਿਆ ਕਰੋ। ਤੁਸੀਂ ਆਪਣਾ ਕੰਮ ਕਰੋ ਜਿਹੜਾ ਕਰਨ ਡਏ ਆ, ਤਾਂ ਸਿੱਖ ਤੇ ਆਪਣਾ ਕੰਮ ਕਰਨ ਹੀ ਡਏ ਆ। ਸਿੱਖ ਕਦੀ ਵੀ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਕਦੀ ਕਿਸੇ ਦੇ ਧਰਮ ਦੇ ਉੱਤੇ ਖਿਲਾਫ ਨਹੀਂ ਬੋਲਦਾ। ਸਿੱਖ ਹਰੇਕ ਦੇ ਧਰਮ ਦੇ ਪੱਖ ਵਿੱਚ ਖੜਦਾ ਆ। ਸਿੱਖ ਕਿਤੇ ਕਿਤੇ ਵੀ ਕੋਈ ਮਹਾਂਮਾਰੀ ਫੈਲਦੀ ਆ, ਕਿਤੇ ਵੀ ਕੋਈ ਨੁਕਸਾਨ ਹੁੰਦਾ ਇੰਡੀਆ ਦੇ ਵਿੱਚ, ਇੰਡੀਆ ਤੋਂ ਆਊਟ ਆਫ ਕੰਟਰੀ ਵੀ ਹੋਵੇ ਨਾ ਕਿਤੇ, ਸਿੱਖ ਆਪਣੀ ਮਦਦ ਕਰਨ ਵਾਸਤੇ ਉਹਨਾਂ ਦੀ ਗਰੀਬਾਂ ਗੁਰਬਿਆਂ ਦੀ ਵਾਸਤੇ ਖੜ੍ਹ ਜਾਂਦਾ, ਕਿਉਂਕਿ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਾਨੂੰ ਸੇਵਾ ਹੀ ਇਹੋ ਬਖਸ਼ੀ ਹੈ ਸਿੱਖ ਨੂੰ ਵੀ ਤੁਸੀਂ ਭਲਾ ਕਰਨਾ ਹੈ। ਤੇ ਸਿੱਖ ਨੂੰ ਤੁਸੀਂ ਕਹਿੰਦੇ ਆ ਜਰਾਇਮ ਪੇਸ਼ਾਵਰ ਆ ਜੀ, ਇਹ ਸਿੱਖ ਹੈ ਅੱਤਵਾਦੀ ਆ ਜੀ, ਇਹ ਇੱਦਾਂ ਆ ਜੀ, ਇਹ ਉੱਦਾਂ ਆ ਜੀ। ਸਿੱਖ ਰਾਜ ਦੇਣ ਵਾਲੇ ਆ, ਸਿੱਖ ਰਾਜ ਲੈਣ ਵਾਲੇ ਨਹੀਂ, ਸਿੱਖ ਰਾਜ ਦੇਣ ਵਾਲੇ ਆ। ਤੁਹਾਨੂੰ ਰਾਜ ਦਿੱਤਾ ਸਿੱਖਾਂ ਨੇ, ਤੁਹਾਡੇ ਕੋਲ ਰਾਜ ਕੀਤਾ ਨਹੀਂ ਜਾ ਰਿਹਾ।
ਤੁਹਾਡੇ ਕੋਲ ਕੀਤਾ ਨਹੀਂ ਜਾ ਰਿਹਾ ਰਾਜ। ਇਹ ਰਾਜ ਤੁਹਾਨੂੰ ਸਿੱਖਾਂ ਨੇ ਦਿੱਤਾ ਆ। ਇਹ ਰਾਜ ਦੇ ਵਿੱਚ ਵੇਖੋ ਕਿੰਨੀਆਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਤੁਹਾ- ਤੁਹਾਡੇ ਰਾਜਾਂ ਦੇ ਵਿੱਚ ਕਿੰਨੀਆਂ ਬੇਅਦਬੀਆਂ ਹੋਈਆਂ, ਕਿੰਨੇ ਕਰਪਟ ਲੀਡਰ ਨੇ, ਕਿੰਨਾ ਕੁਝ ਹੋ ਰਿਹਾ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਕਿੰਨਾ ਕੁਝ ਮਾੜਾ ਚੰਗਾ ਧੰਦੇ ਹੋ ਰਹੇ ਨੇ। ਕੋਈ ਕਿਸੇ ਨੇ ਕਿਸੇ ਨੂੰ ਨੱਥ ਪਾਉਣ ਦੀ ਕੋਸ਼ਿਸ਼ ਕੀਤੀ? ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਕਿੰਨੀਆਂ ਬੇਅਦਬੀਆਂ ਹੋਈਆਂ, ਕਿਸੇ ਨੇ ਬੰਦੇ ਨੇ ਕਿਸੇ ਨੇ ਇਨਸਾਫ ਦਿਵਾਇਆ? ਵੋਟਾਂ ਲੈਣ ਵਾਸਤੇ ਤੁਸੀਂ ਆ ਜਾਂਦੇ ਲੋਕਾਂ ਦੇ ਘਰਾਂ ਦੇ ਵਿੱਚ ਵੀ ਸਾਨੂੰ ਵੋਟਾਂ ਪਾਓ, ਸਾਨੂੰ ਵੋਟਾਂ ਪਾਓ। ਤੁਸੀਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅਹ, ਉੱਪਰ ਤੁਸੀਂ ਰਾਜਨੀਤੀਆਂ ਖੇਡਦੇ ਹੋ। ਡੁੱਬ ਕੇ ਮਰ ਜਾਓ, ਸ਼ਰਮ ਕਰੋ। ਕਿਹੜੇ ਗੁਰੂ ਨੂੰ ਜਾ ਕੇ ਮੂੰਹ ਦਿਖਾਉਣਾ ਜੇ? ਕਦੀ ਮਹਾਰਾਜ ਦੇ ਵਾਸਤੇ ਕਿਸੇ ਨੇ ਹੱਕ ਹਾ ਦਾ ਨਾਰਾ ਮਾਰਿਆ ਜੇ? ਆਪਣੇ ਧੀਆਂ ਦੇ ਪੁੱਤਰਾਂ ਵਾਸਤੇ ਰੋਈ ਜਾਂਦੇ, ਆਪਣੇ ਧੀਆਂ ਪੁੱਤਰਾਂ ਨੂੰ ਅਮਰੀਕਾ ਕੈਨੇਡਾ ਘਲਾ ਘਲਾ ਕੇ ਤੇ ਆਪਣੀਆਂ ਐਸ਼ ਦੀਆਂ ਜ਼ਿੰਦਗੀਆਂ ਜੀਣ ਡਏ ਆ। ਤੁਹਾਨੂੰ ਅਸੀਂ ਇਸੇ ਕੰਮ ਵਾਸਤੇ ਵੋਟਾਂ ਪਾਈਆਂ ਆ? ਤੁਸੀਂ ਸਾਡੇ ਮਹਾਰਾਜ ਦੀ ਇੱਜ਼ਤ ਇੱਜ਼ਤ ਪੱਤ ਜਿਹੜੀ ਆ ਇਹ ਗਲੀਆਂ ਤੇ ਨਾਲੀਆਂ ਵਿੱਚ ਖਿਲਾਰ ਖਲਵਾਰ ਦਿੱਤੀ ਜਿਹੜੇ ਲੋਕਾਂ ਨੇ, ਉਹਨਾਂ ਨੂੰ ਤੁਸੀਂ ਨੱਥ ਪਾਈ ਆ? ਤੇ ਆਹ ਜਿਹੜੇ ਦੋ ਚਾਰ ਜਿਹੜੇ ਸ਼ਿਵ ਸੈਨਿਕ ਆਪਣੇ ਆਪ ਨੂੰ ਆਂਹਦੇ ਆ, ਅਸਲੀ ਸ਼ਿਵ ਸੈਨਾ ਵਾਲੇ ਤੇ ਬਾਲ ਠਾਕਰੇ ਹਣੀ ਉਹਦੇ ਬੰਬੇ ਆ, ਇਹ ਆਪਣੇ ਕੋਲੋਂ ਹੀ ਘੁਰਲੀ ਡੰਟ ਬਣ ਕੇ ਕਹਿੰਦੇ ਅਸੀਂ ਸ਼ਿਵ ਸੈਨਾ ਵਾਲੇ। ਕੀ ਸ਼ਿਵ ਸੈਨਾ ਵਾਲੇ ਆ, ਦੱਸੋ ਇਹਨਾਂ ਨੂੰ ਪੁੱਛੋ ਕੀ ਤੁਹਾਡੀ ਦੇਣ ਆ ਪੰਜਾਬ ਨੂੰ? ਤੁਸੀਂ ਪੰਜਾਬ 'ਚ ਕੰਮ ਕੀਤਾ ਕੀ ਆ? ਕਿਸੇ ਦੇ ਭਲੇ ਵਾਸਤੇ ਕੋਈ ਹਾਂ ਦਾ ਨਾਰਾ ਮਾਰਿਆ? ਕਿਸੇ ਗਰੀਬ ਦੀ ਕੋਈ ਸਹਾਇਤਾ ਕੀਤੀ? ਕਿਸੇ ਗਰੀਬ ਦੀ ਮਦਦ ਕੀਤੀ ਆ? ਜਦੋਂ ਤੁਹਾਡਾ ਕੋਈ ਹੱਥ ਹੌਲਾ ਕਰ ਦਿੰਦਾ, ਜਦੋਂ ਤੁਹਾਨੂੰ ਕੋਈ ਗ- ਸੋਧਾ ਲਾ ਦਿੰਦਾ, ਮੁੜ ਕੇ ਤੁਸੀਂ ਆਨੇ ਸਿੱਖ ਅੱਤਵਾਦੀ ਆ, ਇਹ ਗੁੰਡੇ ਆ ਜੀ। ਮੈਂ ਇਹੋ ਕਰਕੇ ਕਹਿਣਾ ਚਾਹੁੰਦਾ ਵੀ ਮੈਂ ਕਿਸੇ ਨੂੰ ਇਹ ਨਹੀਂ ਆਂਹਦਾ ਵੀ ਪੰਜਾਬ ਦੇ ਵਿੱਚ ਵਾਇਲੇਸ਼ਨ ਹੋਣੀ ਚਾਹੀਦੀ ਆ। ਮੈਂ ਕਹਿਣਾ ਚਾਹੁੰਦਾ ਵੀ ਪੰਜਾਬ ਪੁਲਿਸ ਦੇ ਮੁਲਾਜ਼ਮ ਭਰਾਵੋ, ਵੀਰ ਭਰਾਵੋ, ਜਰਾ ਇਹਨਾਂ ਨੂੰ ਨੱਥ ਪਾਓ, ਜਰਾ ਇਹਨਾਂ ਨੂੰ ਨੱਥ ਪਾਓ। ਤੇ ਜਦੋਂ ਫਿਰ ਐਦਾਂ ਕੋਈ ਸਿੰਘ ਨੱਥ ਪਾਉਂਦੇ ਆ ਤੇ ਮੁੜ ਕੇ ਤੁਸੀਂ ਆਨੇ ਆਹ ਕੰਮ ਮਾੜਾ ਕਰਤਾ, ਆਹ ਕੰਮ ਐਦਾਂ ਕਰਤਾ। ਤੁਹਾਡੇ ਵੀ ਸਿਰਾਂ ਦੇ ਉੱਤੇ ਤੁਹਾਡੇ ਵੀ ਸਿਰਾਂ ਦੇ ਉੱਤੇ ਦਸਤਾਰਾਂ ਸਜਾਈਆਂ ਨੇ, ਤੁਸੀਂ ਵੀ ਸਿੱਖਾਂ ਦੇ ਵਿੱਚੋਂ ਨੇ, ਤੁਸੀਂ ਕੋਈ ਵੱਖਰੇ ਨਹੀਂ ਗੇ। ਇਸ ਕਰਕੇ ਮੈਂ ਵੀਰ ਭਰਾਵੋ ਕਹਿਣਾ ਚਾਹੁੰਦਾ ਆ ਕਿ ਇਹਨਾਂ ਨੂੰ ਨੱਥ ਪਾਈ।